ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਗੰਡੋਇਆਂ ਦੀ ਖਾਦ ਸੇਲ ਲਈ ਲੈ ਕੇ ਆਏ ਆ, ਜਿਹਨੂੰ ਆਪਾਂ ਬਾਈ ਵਰਮੀ ਕੰਪੋਸਟ ਵੀ ਕਹਿ ਸਕਦੇ ਆਂਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਪੁੱਛਦੇ ਆਂ ਬਾਈ ਤੋਂ ਬਾਈ ਕਿਵੇਂ ਇਹ ਤਿਆਰ ਹੁੰਦੀ ਆ, ਕੀ ਇਹਦਾ ਰੇਟ ਰਹੂਗਾ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਆਪਾਂ ਕਰਦੇ ਆਂ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ ਵਧੀਆ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਰਾਜ ਬਹਾਦਰ ਸਿੰਘ ਹੈ ਵੀਰੇ, ਪਿੰਡ ਆਤਮਪੁਰਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਹੂੰ। ਠੀਕ ਹੈ। ਤਹਿਸੀਲ ਫੂਲ।
ਹਾਂਜੀ।
ਤੇ ਬਾਈ ਜੀ ਨੇੜੇ ਦੇ ਪਿੰਡ ਆਪਾਂ ਨੂੰ ਕਿਹੜੇ ਰਹਿ ਜਾਂਦੇ ਆ?
ਨੇੜੇ ਆਪਣੇ ਸਲਾਬਤਪੁਰਾ ਪੈ ਜਾਂਦਾ ਜੀ ਤਿੰਨ ਕਿਲੋਮੀਟਰ ਆ, ਸੈਦੋ ਪੈ ਜਾਂਦੀ ਹੈਗੀ, ਇਹਦਾ ਦੀਨਾ ਸਾਹਿਬ ਪੈ ਜਾਂਦਾ ਤਿੰਨ ਕਿਲੋਮੀਟਰ ਜੀ।
ਹੂੰ। ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਬਾਈ ਤਿਰਾਨਵੇਂ ਅੱਠ ਸੌ ਸਤੱਤਰ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਬਾਈ ਸਕਰੀਨ ਤੇ, ਨੋਟ ਜ਼ਰੂਰ ਕਰਿਓ।
ਹਾਂਜੀ, ਇੱਕ ਨੰਬਰ ਹੋਰ ਲਿਖ ਲਓ ਜੀ, ਅੱਸੀ ਛਿਆਨਵੇਂ ਅੱਸੀ ਟ੍ਰਿਪਲ ਜ਼ੀਰੋ ਵਨ।
ਤੇ ਹੂੰ। ਠੀਕ ਆ, ਇਹ ਬਾਈ ਦੋਵੇਂ ਕੰਟੈਕਟ ਨੰਬਰ ਆ, ਬਾਕੀ ਚੱਲਣਗੇ ਸਕਰੀਨ ਤੇ, ਨੋਟ ਜ਼ਰੂਰ ਕਰਿਓ।
ਹਾਂਜੀ
ਤੇ ਬਾਈ ਜੀ ਜੇ ਮੈਂ ਆਪਾਂ ਹੁਣ ਤਿਆਰ ਕਰਦੇ ਆ ਖਾਦ, ਆਪਣੇ ਘਰੇ ਤਿਆਰ ਹੁੰਦੀ ਹੈਗੀ, ਤੇ ਕੀ ਪ੍ਰੋਸੈਸ ਆ ਬਾਈ ਇਹਦਾ ਸਾਰਾ ਦੱਸਿਓ।
ਹਾਂਜੀ। ਪ੍ਰੋਸੈਸ ਵੀਰ ਜੀ ਇਹ ਨਾ ਤਿੰਨ ਮਹੀਨਿਆਂ ਦੇ ਵਿੱਚ ਖਾਦ ਆਪਣੀ ਬਣਦੀ ਹੈ ਜੀ।
ਤਿੰਨ ਮਹੀਨਿਆਂ ਦੇ ਵਿੱਚ, ਠੀਕ ਆ।
ਹਾਂਜੀ ਹਾਂਜੀ। ਨਾਲੇ ਇਹ ਗੰਡੋਏ ਆ ਨਾ ਜਿਹੜੇ ਆਪਾਂ ਹੁਣ ਜਿੰਨੇ ਪਾਉਣੇ ਆਪਾਂ ਤਕਰੀਬਨ, ਜਿਵੇਂ ਇਹ ਚੌਦਾਂ ਬਾਈ ਦੋ ਫੁੱਟ ਦਾ ਬੈੱਡ ਹੈਗਾ।
ਚੌਦਾਂ ਬਾਈ ਦੋ ਫੁੱਟ ਦਾ ਬੈੱਡ ਆ ਗਿਆ ਇਹ।
ਹਾਂਜੀ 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 ਹਾਂਜੀ। ਇਸ 'ਚ ਆਪਾਂ ਦੋ ਢਾਈ ਕੁ ਕਿੱਲੋ ਆਪਾਂ ਪਾ ਦਿੰਦੇ ਹਾਂ ਗੰਡੋਏ।
ਠੀਕ ਆ। ਮੈਂ ਮਤਲਬ ਇੱਕ ਬੈੱਡ 'ਚ ਦੋ ਢਾਈ ਕਿੱਲੋ ਗੰਡੋਏ ਪਏ ਵੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਇਹ ਨਾ ਜੀ ਤਿੰਨ ਮਹੀਨਿਆਂ ਦੇ ਵਿੱਚ ਡਬਲ ਹੋ ਜਾਂਦੇ ਗੰਡੋਏ ਫਿਰ।
ਇਹਦੇ ਵਿੱਚੋਂ ਮਤਲਬ ਕਿ ਡਬਲ ਹੋ ਜਾਂਦੇ ਆ।
ਹਾਂਜੀ ਹਾਂਜੀ। ਨਾਲੇ ਤਿੰਨ ਮਹੀਨੇ ਬਾਅਦ ਆਪਾਂ ਖਾਦ ਕੱਢ ਲੈਂਦੇ ਹਾਂ ਤੇ ਨਾਲੇ ਆਪਾਂ ਗੰਡੋਏ ਆਪਾਂ ਤਿੰਨ ਮਹੀਨੇ ਬਾਅਦ ਆਪਣੇ ਡਬਲ ਹੋ ਜਾਂਦੇ, ਤਿੰਨ ਮਹੀਨੇ ਬਾਅਦ ਆਪਾਂ ਗੰਡੋਏ ਵੀ ਕੱਢ ਸਕਦੇ ਹਾਂ ਇਹ 'ਚ।
ਹੂੰ। ਠੀਕ ਹੈ ਬਾਈ।
ਹਾਂਜੀ
ਮੰਨ ਕੇ ਚੱਲੋ ਵੀ ਢਾਈ ਕਿੱਲੋ ਜਿਵੇਂ ਗੰਡੋਏ ਪਾਏ ਆ ਇਹਦੇ ਵਿੱਚ ਤੁਸੀਂ, ਢਾਈ ਤੋਂ ਫਿਰ ਪੰਜ ਹੋ ਜਾਂਦੇ ਆ ਕਿ?
ਹਾਂਜੀ ਹਾਂਜੀ। ਪੰਜ ਪੰਜ ਛੇ ਛੇ ਵੀ ਹੋ ਜਾਂਦੇ, ਸੱਤ ਵੀ ਹੋ ਜਾਂਦੇ, ਵੱਧ ਵੀ ਜਾਂਦੇ ਜੀ ਕਈ ਵਾਰ।
ਠੀਕ ਆ, ਪੰਜ ਤੋਂ ਬਾਈ ਕਹਿੰਦਾ ਸੱਤ ਕਿੱਲੋ ਵੀ ਹੋ ਜਾਂਦੇ ਆ, ਤੇ ਫਿਰ ਗੰਡੋਏ ਵੀ ਕੱਢ ਲੈਂਦੇ ਹੋ ਬਾਈ ਕੁਛ ਹਨਾ?
ਹਾਂਜੀ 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 ਹਾਂਜੀ। ਇਹ ਗੰਡੋਏ ਨਾ ਤਕਰੀਬਨ ਜੀ ਇਹ ਸੱਤ ਹਜ਼ਾਰ ਆਂਡਾ ਦਿੰਦਾ ਜੀ ਇਹ। ਇਹ ਸੀਨਾ ਫਟੀਡਾ ਆਸਟ੍ਰੇਲੀਆ ਦੀ ਬਰੀਡ ਆ ਜੀ ਇਹ।
ਠੀਕ ਠੀਕ ਹੈ ਬਾਈ।
ਹਾਂਜੀ ਹਾਂਜੀ। ਸੀਨਾ ਸੀਨਾ ਫਟੀਡਾ ਨਾਂ ਇਹਦਾ ਜੀ।
ਹੂੰ।
ਤੇ ਮਤਲਬ ਸਭ ਤੋਂ ਵਧੀਆ ਇਹ ਮਤਲਬ ਖਾਦ ਬਣਾਉਣ ਵਾਸਤੇ ਇਹੀ ਗੰਡੋਆ ਸਭ ਤੋਂ ਜ਼ਿਆਦਾ ਕਾਮਯਾਬ ਹੈ ਜੀ।
ਠੀਕ ਆ। ਤੇ ਬਾਈ ਜੀ ਹੁਣ ਜਿਵੇਂ ਇਹਨਾਂ ਬਾਰੇ ਆਪਾਂ ਇਹ ਪਤਾ ਕਰ ਲਈਏ ਵੀ ਇਹ ਖਾਦ ਦਾ ਫਾਇਦਾ ਕੀ ਹੈ ਜ਼ਿਆਦਾਤਰ?
ਫਾਇਦਾ ਤਾਂ ਵੀਰੇ ਦੇਖੋ ਹੁਣ ਆਪਾਂ ਇੱਥੇ ਉਹ ਦੇਖੋ ਤੁਹਾਡੇ ਸਾਹਮਣੇ ਆ ਨਾ ਸਬਜ਼ੀ ਲਾਈ ਸੀਗੀ ਇੱਥੇ ਆਪਾਂ, ਭਿੰਡੀਆਂ ਲਾਈਆਂ ਸੀ, ਉਹ ਹਲਦੀ ਲੱਗੀ ਵੀ ਆਪਣੇ, ਤੇ ਕੱਦੂ ਲਾਏ ਸੀਗੇ, ਤੇ ਇਹਦੇ ਨਾਲ ਹੀ ਸਾਰਾ ਤਿਆਰ ਕੀਤਾ ਸੀਗਾ।
ਹੂੰ। ਸਹੀ ਗੱਲ ਆ ਬਾਈ। ਹੂੰ।
ਜਿੰਨੇ ਵੀ ਬੰਦਿਆਂ ਨੇ ਇੱਕ ਵਾਰੀ ਆਪਣੀ ਸਬਜ਼ੀ ਖਾ ਲਈ ਉਹ ਦੁਬਾਰੇ ਆਪਣੇ ਕੋਲੇ ਆਉਂਦੇ ਸੀਗੇ।
ਮੰਨ ਕੇ ਚੱਲੋ ਵੀ ਬਿਨਾਂ ਰੇ ਸਪਰੇਅ ਤੋਂ ਆਰਗੈਨਿਕ ਆ ਗਈ ਹਨਾ?
ਹਾਂਜੀ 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 ਹਾਂਜੀ। ਸਭ ਕੁਛ ਹੈ ਜੀ ਇਹਦੇ ਵਿੱਚ, ਯੂਰੀਆ, ਡੀ ਏ ਪੀ ਸਾਰਾ ਕੁਛ ਸਾਰੀਆਂ ਧਾਤਾਂ ਮਤਲਬ ਆਪਾਂ ਜਿੰਨੀਆਂ ਵੀ ਪਾ- ਪਾਉਣੇ ਆ, ਕੋਈ ਪੋਟਾਸ ਵਗੈਰਾ ਸਾਰਾ, ਇਹ ਸਾਰਾ ਕੁਝ ਆਟੋਮੈਟਿਕ ਇਹਦੇ ਵਿੱਚ, ਇਹਦੇ ਸਰੀਰ ਦੇ ਵਿੱਚ ਹੀ ਇਹ ਜਿਹਾ ਹੁੰਦਾ ਗਾ ਜਿਹੜਾ ਇਹ ਖਾਦ ਦੇ ਰੂਪ ਵਿੱਚ ਬਣਾਉਂਦਾ ਗਾ ਬਾਅਦ 'ਚ ਇਹ।
ਠੀਕ ਹੈ। ਬਣਾਉਂਦਾ ਗਾ।
ਹਾਂਜੀ
ਠੀਕ ਹੈ ਬਾਈ। ਤਿੰਨ ਮਹੀਨੇ ਦਾ ਬਾਈ ਨੇ ਹੁਣ ਦੱਸਿਆ ਜਿਵੇਂ ਇਹ ਸਮਾਂ ਲੈਂਦਾ ਗਾ, ਤੇ ਉਹ ਖਾਦ ਵੀ ਉਧਰ ਪਈ ਹੈ ਜਿਹੜੀ ਬਾਈ ਨੇ ਮਤਲਬ ਕਿ ਕੱਢੀ ਆ ਤਿੰਨ ਮਹੀਨਿਆਂ ਬਾਅਦ, ਉਹ ਵੀ ਆਪਾਂ ਤੁਹਾਨੂੰ ਬਾਈ ਸਾਰੀ ਦਿਖਾ ਦਿਆਂਗੇ। ਤੇ ਬਾਈ ਜੀ ਆਪਾਂ ਕੁਛ ਝਾਤ ਮਰਵਾ ਦਈਏ ਇੱਧਰ ਫਿਰ ਵੀ ਕਿਵੇਂ ਇਹ ਗੰਡੋਏ ਦੇ ਵਿੱਚ ਫਿਰਦੇ ਆ ਜਾਂ ਕਿਵੇਂ ਤਿਆਰ ਹੁੰਦੀ ਆ ਖਾਦ।
ਹਾਂਜੀ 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 ਹਾਂਜੀ। ਅਜੇ ਥੋੜਾ ਟਾਈਮ ਹੋਇਆ ਆਪਾਂ ਹੁਣ ਪਾਏ ਸੀਗੇ ਜਦੋਂ ਇਹ, ਹਜੇ ਤਕਰੀਬਨ ਇਹਨਾਂ ਦੀ ਗਿਣਤੀ ਤਾਂ ਹਜੇ ਘੱਟ ਹੈਗੀ।
ਹਾਂ ਬਾਈ ਜੀ। ਹੂੰ।
ਤੇ ਵੈਸੇ ਆਹ ਦੇਖੋ, ਆਹ ਗੰਡੋਏ ਆਹ ਵਧੀਆ ਬਣੇ ਪਏ ਆ ਗੰਡੋਏ ਵੈਸੇ।
ਹਾਂ, ਗੰਡੋਏ ਦੇਖ ਸਕਦੇ ਹੋ ਬਾਈ, ਵਧੀਆ ਬਣੇ ਹੋਏ ਹੈਗੇ।
ਹਾਂਜੀ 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 ਹਾਂਜੀ।
ਹੂੰ।
ਇਹ ਹੌਲੀ ਹੌਲੀ ਤਕਰੀਬਨ ਇਹ ਇਹ ਵਧੀ ਜਾਂਦੇ ਜੀ, ਤਿੰਨ ਮਹੀਨੇ ਬਾਅਦ ਇਹ ਬਹੁਤ ਐਂ ਪੂਰੇ ਜ਼ਿਆਦਾ ਦਿਸਣ ਲੱਗ ਜਾਂਦੇ ਤਕਰੀਬਨ।
ਠੀਕ ਹੈ। ਤਕਰੀਬਨ ਬਾਈ ਕਹਿੰਦੇ ਵਧੀਆ।
ਹਾਂਜੀ, ਆਹ ਦੇਖੋ।
ਹਾਂ, ਜਿਵੇਂ ਹੁਣ ਇੱਧਰ ਦਿਖ ਰਹੇ ਆ, ਪੂਰੇ ਵਧੀਆ ਦਿਖ ਰਹੇ ਆ ਨਾ।
ਹਾਂਜੀ ਹਾਂਜੀ, ਆਹ ਦੇਖੋ।
ਸਹੀ ਗੱਲ ਹੈ। ਲੈ ਵਿੱਚ ਬਾਈ ਦੇਖ ਸਕਦੇ ਹੋ ਪੂਰੇ ਵਧੀਆ ਦਿਖ ਰਹੇ ਹੈਗੇ। ਤੇ ਹੂੰ।
ਹਾਂ, ਥੋੜਾ ਨੇੜੇ ਕਰਕੇ ਦਿਖਾ ਦਿਓ। ਹਾਂਜੀ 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 ਹਾਂਜੀ, ਆਹ ਦੇਖੋ।
ਲੈ ਬਾਈ ਚੈੱਕ ਕਰ ਸਕਦੇ ਹੋ। ਹੂੰ।
ਇਹ ਮਤਲਬ ਨਾ ਜਿਵੇਂ ਜਿਵੇਂ ਟਾਈਮ ਇਹਦਾ ਪ੍ਰੋਸੈਸ ਹੋ ਜਾਣਾ ਹਨਾ, ਤਿੰਨ ਮਹੀਨੇ ਤੇ ਜਾਣਾ ਜ਼ਿਆਦਾ ਇਹ ਗੰਡੋਏ ਵੀ ਆ ਜਾਣੇ ਆ।
ਹੂੰ, ਸਹੀ ਗੱਲ ਹੈ।
ਤੇ ਜਿਹੜੀ ਸਾਰੀ ਇਹ ਖਾਦ ਹੈ ਜੀ, ਵਿੱਚ ਕੱਚਾ ਗੋਹਾ ਪਿਆ ਗਾ, ਇਹ ਇਹ ਸਾਰੀ ਖਾਦ ਬਣ ਜਾਣੀ ਹੈ ਜੀ।
ਹੂੰ। ਇਹ ਮਤਲਬ ਕਿ ਬਰੀਕ ਹੋ ਜਾਣਾ ਨਾ ਇਦੋਂ ਵੀ।
ਹਾਂਜੀ ਹਾਂਜੀ, ਆਹ ਦੇਖੋ।
ਠੀਕ ਹੈ। ਲੈ ਬਾਈ ਚੈੱਕ ਕਰ ਸਕਦੇ ਹੋ, ਗੰਡੋਏ ਗੰਡੋਏ ਆ।
ਹਾਂਜੀ ਹਾਂਜੀ ਹਾਂਜੀ।
ਹੂੰ। ਇਹ ਹੁਣ ਇਹਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ ਪਾਏ ਨੂੰ ਵੈਸੇ?
ਹੁਣ ਤਾਂ ਜੀ ਇਹਨੂੰ ਤਕਰੀਬਨ ਹਜੇ ਮਹੀਨਾ ਕੀ ਹੋਇਆ ਤਕਰੀਬਨ, ਇੱਕ ਮਹੀਨਾ।
ਇੱਕ ਮਹੀਨਾ ਹੋ ਗਿਆ ਇਹਨੂੰ ਪਾਏ ਨੂੰ।
ਹਾਂਜੀ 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 ਹਾਂਜੀ
ਠੀਕ ਹੈ ਬਾਈ, ਇੱਕ ਮਹੀਨਾ ਹੋ ਗਿਆ ਇਹਨੂੰ ਪਾਏ ਨੂੰ। ਤੇ ਬਾਈ ਜੀ ਹੁਣ ਇਹਦੀ ਗੱਲ ਕਰ ਲਈਏ ਆਪਾਂ ਵੀ ਮਤਲਬ ਜੇ ਕੋਈ ਵੀਰ ਇਹਨੂੰ ਮੰਗਾਉਣਾ ਚਾਹੁੰਦਾ, ਮਤਲਬ ਡਿਲੀਵਰੀ ਕੋਈ ਦੂਰ ਕਰਾਉਣੀ ਚਾਹੁੰਦਾ ਹੋਵੇ, ਤਾਂ ਉਹਦਾ ਕਿਵੇਂ ਕਰਦੇ ਹੋ ਫਿਰ, ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ। ਡਿਲੀਵਰੀ ਹਾਂਜੀ ਕਰ ਦਿੰਦੇ ਹਾਂ ਜੀ, ਡਿਲੀਵਰੀ ਆਪਾਂ ਕਰ ਦਿੰਦੇ ਹੈਗੇ।
ਠੀਕ ਆ। ਡਿਲੀਵਰੀ ਹੋ ਜੂ,
ਜਿਹੜਾ ਡਿਲੀਵਰੀ ਦਾ ਚਾਰਜ ਹੈ ਜੀ ਹੈ ਨਾ, ਉਹ ਅਲੱਗ ਤੋਂ ਪੈ ਜਾਣਾ।
ਉਹ ਅਲੱਗ ਲੱਗੂਗਾ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਇਹ ਬਾਈ ਕਿਵੇਂ ਮੰਨ ਕੇ ਚੱਲੋ ਵੀ ਕਿਲੋਆਂ 'ਚ ਦਿੰਦੇ ਹੋ ਜਾਂ ਕਮਾਂਟਲਾਂ 'ਚ ਕਿ ਟਰਾਲੀ ਦਾ ਕੋਈ ਹਿਸਾਬ ਹੁੰਦਾ ਗਾ?
ਕੋਈ ਹਾਂਜੀ ਹਾਂ, ਕਿਲੋ ਕੁਆਂਟਲਾਂ ਦੇ ਵਿੱਚ ਹੀ ਮਿਲੂਗੀ ਵੀਰੇ ਇਹ, ਟਰਾਲੀ ਦਾ ਹਿਸਾਬ ਨਹੀਂ, ਆਪਾਂ ਤੋਲ ਕੇ ਹੀ ਹਿਸਾਬ ਦੇਵਾਂਗੇ ਸਭ ਨੂੰ ਹਨਾ।
ਠੀਕ ਹੈ। ਤੇ ਬਾਈ ਜੀ ਇਹਦਾ ਰੇਟ ਫਿਰ ਕੀ ਰਹੂਗਾ?
ਰੇਟ ਆਪਾਂ ਫੋਨ ਤੇ ਤਾਂ ਕਰ ਲਾਂਗੇ ਜੀ ਐਡਜਸਟਮੈਂਟ।
ਵੀ ਰੇਟ ਜਾਇਜ਼ ਹੀ ਹੁੰਦਾ?
ਹਾਂਜੀ, ਜਾਇਜ਼ ਹੁੰਦਾ ਰੇਟ ਤਕਰੀਬਨ।
ਠੀਕ ਹੈ।
ਹਾਂਜੀ, ਜਿਵੇਂ ਹੁਣ ਆਪਣਾ ਹਾਂਜੀ ਤਕਰੀਬਨ ਨਰਸਰੀਆਂ ਵਾਲੇ ਪਾਉਂਦੇ ਹੈਗੇ ਹੁਣ ਹਨਾ, ਇਹ ਤਾਂ ਮਤਲਬ ਥੋੜਾ ਜ਼ਿਆਦਾ ਹਾਈ ਰੇਟ ਹੁੰਦਾ, ਕਿਉਂ ਉਹਨਾਂ ਨੇ ਵੀ ਵਿਚਾਰਿਆਂ ਨੇ ਆਪਦਾ ਚਲੋ ਕਮਾਈ ਕਰਨੀ ਹੁੰਦੀ ਹੈ ਨਾ, ਉਹ ਵੀ ਲੈ ਸਾਥੋਂ ਲੈ ਕੇ ਜਾਂਦੇ ਨਰਸਰੀਆਂ ਵਾਲੇ ਵੀ।
ਰੇਟ ਬਾਈ ਕਹਿੰਦੇ ਮੰਨ ਕੇ ਚੱਲੋ ਬਾਈ ਤਕਰੀਬਨ ਜਾਇਜ਼ ਹੁੰਦਾ ਗਾ। ਹੂੰ। ਹੂੰ। ਠੀਕ ਹੈ ਬਾਈ।
ਤੇ ਆਪਾਂ ਤਕਰੀਬਨ ਇਹ ਉਹਨਾਂ ਨੂੰ ਸਸਤੀ ਦੇਵਾਂਗੇ, ਹਾਂ, ਤਾਂ ਕਿ ਹਰੇਕ ਦੀ ਪਹੁੰਚ ਦੇ ਵਿੱਚ ਆ ਸਕੇ ਵੀਰੇ।
ਠੀਕ ਹੈ ਬਾਈ। ਬਾਈ ਕਹਿੰਦੇ ਹੂੰ ਹੂੰ।
ਸਬਜ਼ੀਆਂ ਦੇ ਵਿੱਚ ਵੀ ਪੈਂਦੀ ਹੈ ਵੀਰੇ ਇਹ ਹਨਾ, ਦਰਖਤਾਂ ਨੂੰ ਆਪਾਂ ਪਾ ਸਕਦੇ ਹਾਂਗੇ ਘਰੇ ਕੋਈ ਗਾਰਡਨ, ਕਿਚਨ ਗਾਰਡਨ ਵਗੈਰਾ, ਕੋਈ ਕੋਈ ਫੁੱਲਦਾਰ ਬੂਟੇ ਕੋਈ ਹਨਾ, ਆਪਣੇ ਸਾਰੇ ਇਹ ਸਾਰੇ ਕਾਸੇ ਨੂੰ ਤਕਰੀਬਨ ਆਪਾਂ ਪਾ ਸਕਦੇ
ਠੀਕ ਹੈ ਬਾਈ। ਹੂੰ। ਮੰਨ ਕੇ ਚੱਲੋ ਬਾਈ ਕਹਿੰਦੇ ਨਾ ਬਾਈ ਤੁਸੀਂ ਕੋਈ ਫਲ ਵਾਲਾ ਬੂਟਾ, ਕੋਈ ਸਬਜ਼ੀ ਹੋ ਗਈ, ਕੋਈ ਵੀ ਬੂਟਾ ਉਹਨੂੰ ਤੁਸੀਂ ਪਾਓਗੇ, ਪਾ ਸਕਦੇ ਹੋ ਕੋਈ ਨਹੀਂ।
ਹਾਂ। ਨੁਕਸਾਨ ਨਹੀਂ ਹੈਗਾ ਕੋਈ, ਬੈਨੀਫਿਟ ਹੀ ਹੈ, ਨੁਕਸਾਨ ਨਹੀਂ ਹੈਗਾ ਮਤਲਬ।
ਹਾਂ ਹਾਂ ਹਾਂ, ਸਹੀ ਗੱਲ ਹੈ।
ਹਾਂਜੀ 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 ਸਰ।
ਨੁਕਸਾਨ ਨਹੀਂ ਹੈਗਾ ਬਾਈ ਕਹਿੰਦੇ ਇਹਦਾ ਕੋਈ। ਲੈ ਚੈੱਕ ਕਰ ਸਕਦੇ ਹੋ ਬਾਈ ਗੰਡੋਏ ਹੁਣ ਜਿਵੇਂ ਇਹ 'ਚ ਦੇਖੋ ਬਾਈ ਕਿੰਨੇ ਕਿੰਨੇ ਫਿਰਦੇ ਆ ਕਿ ਨਹੀਂ ਬਾਈ।
ਹਾਂਜੀ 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 ਹਾਂਜੀ
ਤੇ ਬਾਈ ਜੀ ਕੁਛ ਆਪਣੀ ਅੰਦਰ ਪਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਹਨਾ।
ਹਾਂਜੀ ਹਾਂਜੀ
ਜਿਹੜੀ ਹੁਣ ਬਾਈ ਯਾਰ ਕਹਿੰਦੇ ਇੱਥੋਂ ਕੱਢੀ ਆ ਬਾਈ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆਗੇ।
ਹਾਂਜੀ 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 ਹਾਂਜੀ।
ਇਹ ਆਪਣਾ ਤਰੀਕਾ ਤਿਆਰ ਹੈ।
ਤੇ ਜਿਹੜੀ ਬਾਈ ਆਪਾਂ ਕਹਿੰਦੇ ਸੀ ਵੀ ਅੰਦਰ ਤੁਹਾਨੂੰ ਦਿਖਾਉਣੇ ਆ, ਇੱਧਰ ਰੱਖੀ ਵੀ ਆ ਬਾਈ ਦੀ, ਇਹ ਬਾਈ ਕਹਿੰਦੇ ਥੋੜੀ ਜਿਹੀ ਗਿੱਲੀ ਰੱਖਣੀ ਪੈਂਦੀ ਆ ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਬਾਈ ਐਂ ਬਣ ਜਾਂਦੀ ਹੈ ਤੋਂ ਬਾਅਦ ਚੋਂ ਇਹ ਤਿਆਰ ਹੋ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਲੈ ਬਾਈ ਚੈੱਕ ਕਰ ਸਕਦੇ ਹੋ ਖਾਦ।
ਇਹ ਇਹ ਛਾਣ ਕੇ ਵੀ ਆਪਾਂ ਦੇ ਦਿਆਂਗੇ।
ਹੂੰ
ਆਪਾਂ ਕਹਿੰਦੇ ਵੀ ਐ ਸਸਤੀ ਪੈਂਦੀ ਹੈ ਨਾ, ਛਾਣ ਕੇ ਪੈਕਿੰਗ ਕਰਕੇ ਥੋੜੀ ਜਿਹੀ ਉਹ ਵੱਧ ਜਾਂਦਾ ਰੇਟ ਉਹਦਾ ਹਨਾ, ਖਰਚਾ ਪੈ ਜਾਂਦਾ ਗਾ ਜ਼ਿਆਦੇ ਆਪਾਂ।
ਠੀਕ ਹੈ ਬਾਈ। ਬਾਈ ਕਹਿੰਦੇ ਵੀ ਜੇ ਤਾਂ ਤੁਸੀਂ ਐਂ ਲਓਗੇ ਤਾਂ ਤੁਹਾਨੂੰ ਸਸਤੀ ਮਿਲ ਜੂਗੀ, ਫਰਕ ਪਾ ਦਾਂਗੇ ਰੇਟ ਦਾ।
ਹਾਂ ਹਾਂ ਹਾਂ
ਜੇ ਤੁਸੀਂ ਛਾਣ ਕੇ ਲੈਣੀ ਆ ਤਾਂ ਉਹ ਪੈਕ ਹੋਊਗੀ ਤੇ ਫਿਰ ਤੁਹਾਨੂੰ ਮਹਿੰਗੀ ਮਿਲੂਗੀ ਹਨਾ ਬਾਈ।
ਹਾਂ ਹਾਂਜੀ ਹਾਂਜੀ ਹਾਂਜੀ।
ਹੂੰ ਲੈ ਬਾਈ ਚੈੱਕ ਕਰ ਸਕਦੇ ਹੋ ਖਾਦ, ਬਰੀਕੀ ਬਰੂਕੀ ਜਾਂ ਮਤਲਬ ਬਣੀ ਵੀ ਚੰਗੀ ਤਰ੍ਹਾਂ ਦੀ ਤਿੰਨ ਮਹੀਨੇ।
ਹਾਂ, ਵਧੀਆ, ਕੋਈ ਮਤਲਬ ਕੋਈ ਇਹਦੀ ਕਾਸੇ ਦੀ ਕੋਈ ਮਿਲਾਵਟ ਨਹੀਂ, ਸਿੱਧੀ ਸਿੱਧੀ ਪਿਓਰ ਆ। ਕਈ ਵਾਰੀ ਕੋਈ ਮਿੱਟੀ ਰਲਾਉਂਦਾ, ਕੋਈ ਕੁੱਖ ਆਉਂਦਾ ਹਨਾ, ਐਵੇਂ ਦਾ ਨਹੀਂ।
ਹੂੰ ਜਮਾ ਬਾਈ ਕਹਿੰਦੇ ਪਿਓਰ ਆ ਗਈ ਬਾਈ। ਹੁਣ ਤੁਸੀਂ ਦੇਖ ਸਕਦੇ ਹੋ, ਉਹ ਤੁਹਾਡੀ ਇੱਛਾ ਬਾਈ, ਜਿੰਨੀ ਤੁਸੀਂ ਲੈਣੀ ਆ ਉਨੀ ਲਿਜਾ ਸਕਦੇ ਹੋਗੇ, ਭਾਵੇਂ ਕਿਲੋ ਵੀ ਲਿਜਾ ਲੈ ਜਾਓ ਬਾਈ ਕਹਿੰਦੇ ਕੋਈ ਦਿੱਕਤ ਨਹੀਂ।
ਹੂੰ ਹੂੰ ਹੂੰ
ਤੇ ਰੇਟ ਨਾ ਤੁਹਾਨੂੰ ਜਿਹੜਾ ਮਿਲੂਗਾ ਜਮਾਂ ਜਾਇਜ਼ ਮਿਲੂਗਾ, ਲੈਣ ਦੇਣ ਮੁੱਲ ਹੀ ਹੋਣ ਹੋਣਗੇ ਬਾਈ ਕਹਿੰਦਾ ਜਿਹੜੇ ਜਮਾਂ ਰਹਿਣਗੇ ਜਾਇਜ਼। ਤੇ ਬਾਕੀ ਜਾਂ ਚੈੱਕ ਕਰ ਸਕਦੇ ਹੋ ਖਾਦ ਦੀ ਜਿਹੜੀ ਬਣਾਵਟ ਆ ਜਾਂ ਜਿਵੇਂ ਬਣੀ ਆ।
ਹੂੰ
ਬਾਕੀ ਜਿਵੇਂ ਕੋਈ ਵੱਧ ਕਿਸੇ ਨੇ ਜਾਣਕਾਰੀ ਲੈਣੀ ਹੋਈ ਤਾਂ ਉਹ ਬਾਈ ਬਾਈ ਦੇ ਕੰਟੈਕਟ ਨੰਬਰ ਆ ਜਿਹੜੇ ਉਹ ਚੱਲਣਗੇ ਸਕਰੀਨ ਤੇ, ਤਾਂ ਬਾਈ ਨਾਲ ਤੁਸੀਂ ਕਾਲ ਕਰ ਲਿਓ ਤੇ ਵੱਧ ਜਾਣਕਾਰੀ ਬਾਈ ਤੋਂ ਲੈ ਲਿਓ।
ਹੂੰ।
ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।